ਅੱਗੇ ਪਹੁੰਚੇ ਪਰ ਸਾਡੇ ਵੀ ਅੱਖਾਂ 'ਚ ਪੈ ਰਹੇ ਸੀ ਗੋਲੇ ਆਂਸੂ ਦੇ, ਤੇ ਅਸੀਂ ਵੀ ਪਿੱਛੇ ਹਟ ਜਾਂਦੇ ਸੀ, ਠੀਕ ਹੈ। ਫਿਰ ਅਸੀਂ ਤਾਂ ਅਗਲਾ ਪਲਾਨ ਬਣਾਇਆ, ਮੈਂ ਪ੍ਰਧਾਨ ਜੀ ਨਾਲ ਗੱਲ ਕੀਤੀ, ਸਲਾਹ ਮਸ਼ਵਰਾ ਕੀਤਾ ਸੀ, ਤਾਂ ਮੈਂ ਉਹਨਾਂ ਨੂੰ ਕਿਹਾ ਕਿ ਆਪਾਂ ਐਨਕਾਂ ਔਰ ਮਾਸਕ ਦੀ ਸੇਵਾ ਕਰੀਏ। ਅਸੀਂ ਕੱਲ੍ਹ ਵੀ ਤਿੰਨ ਸੌ ਪੀਸ ਲੈ ਕੇ ਆਏ ਸੀ, ਤਿੰਨ ਸੌ ਪੀਸ ਐਨਕ ਲੈ ਕੇ ਆਏ ਸੀ, ਤਿੰਨ ਸੌ ਪੀਸ ਮਾਸਕ ਲੈ ਕੇ ਆਏ ਸੀ, ਚਾਰ ਸੌ ਪੀਸ ਦੂਜੇ ਸਿੰਪਲ ਮਾਸਕ ਲੈ ਕੇ ਅਸੀਂ ਆਏ ਸੀ। ਅੱਜ ਵੀ ਅਸੀਂ ਤਰੋੜਾ ਭਰ ਕੇ ਲਿਆਏ ਹਾਂ। ਅਸੀਂ ਉਹਨਾਂ ਵੀਰਾਂ ਲਈ ਲੈ ਕੇ ਆਏ ਹਾਂ ਜਿਹੜੇ ਟਰੈਕਟਰ ਵਾਲੇ ਵੀਰ ਅੱਗੇ ਸਭ ਤੋਂ ਅੱਗੇ ਪਹੁੰਚ ਕੇ ਬੈਰੀਕੇਡ ਪੱਟ ਕੇ ਲਿਆਉਂਦੇ ਨੇ ਉਹਨਾਂ ਦੇ, ਅਸੀਂ ਉਹਨਾਂ ਲਈ ਸਪੈਸ਼ਲ ਲੈ ਕੇ ਆਏ ਹਾਂ। ਤੇ ਜਿਹੜੇ ਵੀਰ ਸਾਡੇ ਬੋਰੀਆਂ ਗੇਰ ਕੇ, ਗਿੱਲੀਆਂ ਬੋਰੀਆਂ ਗੇਰ ਕੇ ਉਹਨਾਂ ਨੂੰ ਸੱਟਦੇ ਨੇ, ਆਪਣੇ ਬੰਬ ਗੇਰਦੇ ਨੇ ਉੱਤੇ, ਬੋਰੀਆਂ ਗੇਰਦੇ ਨੇ, ਉਹਨਾਂ ਨੂੰ ਸਾਹ ਦੀ ਦਿੱਕਤ ਔਰ ਅੱਖਾਂ 'ਚ ਪੈਣ ਦੇ ਆਉਣ ਦੀ ਦਿੱਕਤ ਆਉਂਦੀ ਏ, ਉਹਨਾਂ ਲਈ ਅਸੀਂ ਸਪੈਸ਼ਲ ਲੈ ਕੇ ਆਏ ਹਾਂ।
ਅਸੀਂ ਆਪਣੇ ਪੂਰੇ ਪਿੰਡ ਵੱਲੋਂ, ਪਿੰਡ ਨੇਪਰਾ ਵੱਲੋਂ, ਅਸੀਂ ਪੂਰੇ ਪਿੰਡ ਦੇ ਵਿੱਚ ਅਸੀਂ ਅੱਜ ਵਗਰਾਈ ਕਰੀ, ਪੈਸੇ ਇਕੱਠੇ ਕਰੇ, ਉਹਦੇ ਥਰੂ ਹੀ ਅਸੀਂ ਇਹ ਸਾਰੀ ਸੇਵਾ ਨਾਲ ਇੱਥੇ ਲੈ ਕੇ ਆਏ ਹਾਂ। ਅਸੀਂ ਬਖੂਬੀ ਇਹਨਾਂ ਦੇ ਨਾਲ ਡਟੇ ਹੋਏ ਹਾਂ। ਜਿੰਨਾ ਟਾਈਮ ਸੰਘਰਸ਼ ਚੱਲੇਗਾ, ਅਸੀਂ ਹੋਰ ਵੀ ਹੋ ਸਕਿਆ ਅਸੀਂ ਹੋਰ ਵੀ ਸੇਵਾ ਲੈ ਕੇ ਆਵਾਂਗੇ।
ਸਾਰੇ ਬੋਰੀਆਂ ਦੇ ਵਿੱਚ ਅੱਛਾ ਇਹ ਲੈ ਕੇ ਆਏ ਹੋ, ਦੇਖ ਸਕਦੇ ਹੋ ਤੁਸੀਂ ਬੋਰੀਆਂ, ਗੱਟੇ, ਲਿਫਾਫੇ, ਜੋ ਜੋ ਕੁਝ ਮਿਲਿਆ ਬਾਈਆਂ ਨੂੰ ਜਿਹੜਾ ਸਭ ਕੁਝ ਭਰ ਕੇ ਲਿਆਏ ਆ। ਬੈਗ ਆ, ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਾਸਕ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੀ ਐਨਕਾਂ, ਮਾਸਕ ਹੈ ਕਿਸ ਦੇ ਵਿੱਚ,
ਐਨਕਾਂ ਨੇ, ਮਾਸਕ ਨੇ, ਉਹਦੇ ਵਿੱਚ ਵੀ ਨੇ ਜੀ।
ਇਹ ਸਾਡੇ ਕੋਲ ਇਹ ਵੀ ਭਰੇ ਹੋਏ ਡੱਬੇ ਭਰੇ ਪਏ ਨੇ ਚਾਰ, ਮੇਰੇ ਬੈਗ 'ਚ ਵੀ ਨੇ ਔਰ ਇੱਧਰ ਵੀ ਅੜਕ ਪਿਆ ਜੀ ਸਾਰਾ ਕੁਛ।
ਤਾਂ shambhu border ਤੇ ਵੱਖੋ-ਵੱਖ ਤਸਵੀਰਾਂ ਦੇਖਣ ਨੂੰ ਮਿਲ ਰਹੀਆਂ ਨੇ। ਹਰੇਕ ਜਿਹੜੀ ਵੀਡੀਓ ਹੈ ਤੁਹਾਡੇ ਤੱਕ ਲੈ ਕੇ ਆ ਰਹੇ ਹਾਂ, ਪਲ ਪਲ ਦੀ ਖਬਰ ਵੀ ਲੈ ਕੇ ਆ ਰਹੇ ਹਾਂ ਔਰ ਪਲ ਪਲ ਦੀਆਂ ਜਿਹੜੀਆਂ ਸਟੋਰੀਆਂ ਨੇ ਜਿਹੜੀਆਂ ਵਧੀਆ, ਜਿੱਥੇ ਤੁਸੀਂ ਦੇਖ ਸਕਦੇ ਹੋ ਸ਼ਾਨਦਾਰ ਮਾਹੌਲ ਬਣਿਆ ਹੋਇਆ shambhu border ਦੇ ਉੱਪਰ। ਇੱਕ ਪਾਸੇ ਹੱਕਾਂ ਦੀ ਲੜਾਈ ਹੈ ਤੇ ਹੱਕਾਂ ਦੀ ਲੜਾਈ ਨੂੰ ਜਾਰੀ ਰੱਖਣ ਦੇ ਲਈ ਵੱਖੋ ਵੱਖਰੇ ਪ੍ਰਬੰਧ ਇੱਥੇ ਕੀਤੇ ਗਏ ਨੇ। ਲੰਗਰ ਹੋਵੇ, ਹਰੇਕ ਕਿਸਮ ਦਾ ਲੰਗਰ ਚੱਲਦਾ ਹੈ। ਤੇ ਇੱਕ ਹੋਰ ਲੰਗਰ ਜਿਹੜਾ ਤੁਹਾਨੂੰ ਦਿਖਾਵਾਂਗੇ, ਇੱਕ ਵਿਲੱਖਣ ਲੰਗਰ, ਕਿਉਂਕਿ ਅੱਥਰੂ ਗੈਸ ਦੇ ਗੋਲੇ ਪਹਿਲੇ ਤਿੰਨ ਦਿਨ ਜਿਸ ਹਿਸਾਬ ਦੇ ਨਾਲ ਵਰਾਏ ਗਏ ਤਾਂ ਲੋਕਾਂ ਦੇ ਅੱਖਾਂ ਦੇ ਵਿੱਚ ਜਲਨ ਹੋਣੀ ਸ਼ੁਰੂ ਹੋਈ, ਸਾਹ ਨਹੀਂ ਆਉਂਦਾ ਸੀ, ਸਾਹ ਰੁਕ ਜਾਂਦਾ ਸੀ। ਪਰ ਆਹ ਬਾਈ ਲੈ ਕੇ ਆਏ ਨੇ ਮਾਸਕ ਤੇ ਨਾਲ ਐਨਕਾਂ ਤਾਂ ਕਿ ਫ੍ਰੀ ਦੇ ਵਿੱਚ ਇਹ ਸੇਵਾ ਕਰ ਸਕਣ ਤੇ ਉਸ ਤੋਂ ਬਾਅਦ ਲੋਕ ਆਪਣਾ ਸੰਘਰਸ਼ ਬਖੂਬੀ ਲੜ ਸਕਣ ਤੇ ਕੋਈ ਉਹਨਾਂ ਨੂੰ ਦਿੱਕਤ ਨਾ ਆਵੇ। ਤਾਂ ਬਈ ਇਹ ਪਹਿਲਾਂ ਦਿਮਾਗ 'ਚ ਕਿਵੇਂ ਆਇਆ ਵੀ ਇਹ ਚੀਜ਼ ਲੈ ਕੇ ਜਾਈਏ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਅਸੀਂ ਪਹਿਲੇ ਦਿਨ ਹੀ ਅਸੀਂ ਆਏ ਸੀ। ਜਦੋਂ ਅਸੀਂ ਆਏ ਤੇ ਅਸੀਂ ਦੇਖਿਆ, ਅਸੀਂ ਵੀ ਅੱਗੇ ਪਹੁੰਚੇ ਪਰ ਸਾਡੇ ਵੀ ਅੱਖਾਂ 'ਚ ਪੈ ਰਹੇ ਸੀ ਗੋਲੇ ਆਂਸੂ ਦੇ, ਤੇ ਅਸੀਂ ਵੀ ਪਿੱਛੇ ਹਟ ਜਾਂਦੇ ਸੀ, ਠੀਕ ਹੈ। ਫਿਰ ਅਸੀਂ ਤਾਂ ਅਗਲਾ ਪਲਾਨ ਬਣਾਇਆ, ਮੈਂ ਪ੍ਰਧਾਨ ਜੀ ਨਾਲ ਗੱਲ ਕੀਤੀ, ਸਲਾਹ ਮਸ਼ਵਰਾ ਕੀਤਾ ਸੀ, ਤਾਂ ਮੈਂ ਉਹਨਾਂ ਨੂੰ ਕਿਹਾ ਕਿ ਆਪਾਂ ਐਨਕਾਂ ਔਰ ਮਾਸਕ ਦੀ ਸੇਵਾ ਕਰੀਏ। ਅਸੀਂ ਕੱਲ੍ਹ ਵੀ ਤਿੰਨ ਸੌ ਪੀਸ ਲੈ ਕੇ ਆਏ ਸੀ, ਤਿੰਨ ਸੌ ਪੀਸ ਐਨਕ ਲੈ ਕੇ ਆਏ ਸੀ, ਤਿੰਨ ਸੌ ਪੀਸ ਮਾਸਕ ਲੈ ਕੇ ਆਏ ਸੀ, ਚਾਰ ਸੌ ਪੀਸ ਦੂਜੇ ਸਿੰਪਲ ਮਾਸਕ ਲੈ ਕੇ ਅਸੀਂ ਆਏ ਸੀ। ਅੱਜ ਵੀ ਅਸੀਂ ਤਰੋੜਾ ਭਰ ਕੇ ਲਿਆਏ ਹਾਂ ਜਿਹੜੇ ਆਪਣੇ
ਮੰਨ ਲਓ ਹਜ਼ਾਰ ਦੇ ਕਰੀਬ ਕੱਲ੍ਹ ਤੁਸੀਂ ਵੰਡ ਚੁੱਕੇ ਹੋ ਮਾਸਕ।
ਹਾਂਜੀ ਬਿਲਕੁਲ ਜੀ, ਅਸੀਂ ਉਹਨਾਂ ਵੀਰਾਂ ਲਈ ਲੈ ਕੇ ਆਏ ਹਾਂ ਜਿਹੜੇ ਟਰੈਕਟਰ ਵਾਲੇ ਵੀਰ ਅੱਗੇ ਸਭ ਤੋਂ ਅੱਗੇ ਪਹੁੰਚ ਕੇ ਬੈਰੀਕੇਡ ਪੱਟ ਕੇ ਲਿਆਉਂਦੇ ਨੇ ਉਹਨਾਂ ਦੇ, ਅਸੀਂ ਉਹਨਾਂ ਲਈ ਸਪੈਸ਼ਲ ਲੈ ਕੇ ਆਏ ਹਾਂ। ਤੇ ਜਿਹੜੇ ਵੀਰ ਸਾਡੇ ਬੋਰੀਆਂ ਗੇਰ ਕੇ, ਗਿੱਲੀਆਂ ਬੋਰੀਆਂ ਗੇਰ ਕੇ ਉਹਨਾਂ ਨੂੰ ਸੱਟਦੇ ਨੇ, ਆਪਣੇ ਬੰਬ ਗੇਰਦੇ ਨੇ ਉੱਤੇ, ਬੋਰੀਆਂ ਗੇਰਦੇ ਨੇ, ਉਹਨਾਂ ਨੂੰ ਸਾਹ ਦੀ ਦਿੱਕਤ ਔਰ ਅੱਖਾਂ 'ਚ ਪੈਣ ਦੇ ਆਉਣ ਦੀ ਦਿੱਕਤ ਆਉਂਦੀ ਏ, ਉਹਨਾਂ ਲਈ ਅਸੀਂ ਸਪੈਸ਼ਲ ਲੈ ਕੇ ਆਏ ਹਾਂ।
ਅੱਛਾ ਬਾਈ, ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੀ ਕੇ ਯੂ ਭਟੇੜੀ ਕਲਾਂ, ਮੈਂ ਬਲਾਕ ਪ੍ਰਧਾਨ ਰਾਜਪੁਰਾ ਤੋਂ ਕਰਨ ਸਿੰਘ। ਸਾਨੂੰ ਕੱਲ ਅਸੀਂ ਪਰਸੋਂ ਤੇਰਾਂ ਫਰਵਰੀ ਤੋਂ ਹੀ ਇੱਥੇ ਮੋਰਚੇ ਤੇ ਡਟੇ ਹੋਏ ਆ ਜੀ। ਠੀਕ ਹੈ ਜੀ। ਸਾਡੇ ਜਥੇ ਜਥੇਦਾਰ ਜਿਹੜੇ ਸਰਦਾਰ ਜੰਗ ਸਿੰਘ ਜੀ ਹੈ, ਉਹ ਹੁਣ ਵੀ ਮਾਈਕ ਤੇ ਨੇ, ਸਟੇਜ ਤੇ ਨੇ। ਸਾਡੇ ਨਾਲ ਦੇ ਭਟੇੜੀ ਕਲਾਂ ਦੇ ਦੇਖ ਲਓ ਝੰਡੇ ਬੈਚ ਲਾ ਕੇ ਬੰਦੇ ਇੱਥੇ, ਸਾਡੀ ਜਥੇਬੰਦੀ ਪੂਰੀ ਇੱਥੇ ਪਹੁੰਚੀ ਹੋਈ ਆ। ਠੀਕ ਹੈ ਜੀ। ਅਸੀਂ ਅੱਗੇ ਜਾਂਦੇ ਸੀਗੇ, ਠੀਕ ਹੈ ਜੀ, ਅੱਗੇ ਜਾਂਦੇ ਸੀਗੇ, ਅੱਥਰੂ ਗੈਸ ਦੇ ਗੋਲੇ ਤੇ ਮਾਸਕ ਤੋਂ ਬਿਨਾਂ ਬਹੁਤ ਔਖਾ ਸੀਗਾ।
ਸੱਤ ਦਸ ਡੱਬੇ ਲੈ ਕੇ ਆਏ ਆ, ਇੱਧਰ ਹੀ ਭਰਿਆ ਪਿਆ, ਇੱਧਰ ਵਾਲੇ ਬੈਗ 'ਚ
ਠੀਕ ਹੈ ਜੀ। ਗਲੇ ਦੇ ਵਿੱਚ ਜਲਣ ਹੋਣ ਲੱਗ ਜਾਂਦੀ, ਅੱਖਾਂ ਦੇ ਥੱਲੇ ਵੀ ਜਲਣ ਹੋਣ ਲੱਗ ਜਾਂਦੀ, ਅੱਖਾਂ 'ਚੋਂ ਪਾਣੀ ਆਉਣਾ, ਸਾਹ ਵੀ ਨਹੀਂ ਆਉਂਦਾ।
ਸਾਹ ਵੀ ਨਹੀਂ ਆਉਂਦਾ।
ਠੀਕ ਹੈ ਜੀ। ਇਸੇ ਕਰਕੇ ਹੀ ਸਾਡੀ ਸਲਾਹ, ਸਾਡੇ ਜਿਹੜੇ ਮੈਂਬਰ ਨੇ ਜਥੇਬੰਦੀ ਦੇ, ਅਸੀਂ ਉਹਨਾਂ ਨਾਲ ਸਲਾਹ ਕਰੀ ਹੈ ਵੀ ਅਸੀਂ ਇਹ ਇਹ ਸੇਵਾ ਕਰਨੀ ਹੈ। ਤਾਂ ਅੱਜ ਅਸੀਂ ਆਪਣੇ ਪੂਰੇ ਪਿੰਡ ਵੱਲੋਂ, ਪਿੰਡ ਨੇਪਰਾਂ ਵੱਲੋਂ ਅਸੀਂ ਪੂਰੇ ਪਿੰਡ ਦੇ ਵਿੱਚ ਅਸੀਂ ਅੱਜ ਵਗਰਾਈ ਕਰੀ, ਪੈਸੇ ਇਕੱਠੇ ਕਰੇ, ਉਹਦੇ ਥਰੂ ਹੀ ਅਸੀਂ ਇਹ ਸਾਰੀ ਸੇਵਾ ਨਾਲ ਇੱਥੇ ਲੈ ਕੇ ਆਏ ਹਾਂ। ਅਸੀਂ ਬਖੂਬੀ ਇਹਨਾਂ ਦੇ ਨਾਲ ਡਟੇ ਹੋਏ ਹਾਂ। ਜਿੰਨਾ ਟਾਈਮ ਸੰਘਰਸ਼ ਚੱਲੇਗਾ, ਅਸੀਂ ਹੋਰ ਵੀ ਹੋ ਸਕਿਆ ਅਸੀਂ ਹੋਰ ਵੀ ਸੇਵਾ ਲੈ ਕੇ ਆਵਾਂਗੇ। ਪਹਿਲੇ ਸਾਡੀ ਜਥੇਬੰਦੀ ਨੇ ਇਹੀ ਪਲਾਨ ਕੀਤਾ ਸੀਗਾ ਵੀ ਅਸੀਂ ਲੰਗਰ ਲੈ ਕੇ ਜਾਈਏ,
ਕਿਉਂਕਿ ਇਹ ਚੀਜ਼ ਦੀ ਖਾਸ ਲੋੜ ਸੀ। ਅਸੀਂ ਵੀ ਦੇਖ ਰਹੇ ਹਾਂ ਤਿੰਨ ਦਿਨ ਹੋ ਗਏ, ਅੱਥਰੂ ਗੈਸ ਦੇ ਗੋਲੇ ਜਦੋਂ ਡਿੱਗਦੇ ਆ ਤਾਂ ਸਾਹ ਨਹੀਂ ਆਉਂਦਾ ਪਹਿਲੀ ਗੱਲ ਤਾਂ ਬੰਦੇ ਨੂੰ, ਤੇ ਅੱਖਾਂ ਦੇ ਵਿੱਚ ਜਿਹੜਾ ਜਲਣ ਹੋਣ ਲੱਗ ਜਾਂਦੀ ਹੈ ਤੇ ਉਹ ਜਲਣ ਸਾਰੀ ਬੋਡੀ ਦੇ ਵਿੱਚ ਪਹੁੰਚ ਜਾਂਦੀ ਹੈ। ਫਿਰ ਬੰਦਾ ਨਾ ਤਾਂ ਭੱਜਣ ਜੋਗਾ ਰਹਿੰਦਾ, ਨਾ ਉੱਥੇ ਬੈਠਣ ਜੋਗਾ ਰਹਿੰਦਾ ਹੈਗਾ।
ਇਸੇ ਕਰਕੇ ਹੀ ਅਸੀਂ ਇਹ ਸਭ ਪ੍ਰਬੰਧ ਕੀਤਾ ਹੈ ਜੀ। ਪਹਿਲੇ ਦਿਨ ਅਸੀਂ ਆਏ ਸੀਗੇ, ਸਾਨੂੰ ਇਸ ਚੀਜ਼ ਦਾ ਨਹੀਂ ਸੀ ਪਤਾ ਵੀ ਇੰਨੇ ਜ਼ਿਆਦਾ ਵੀ ਇਹ ਆਪਣੇ ਤੇ ਅੱਤਿਆਚਾਰ ਕਰਨਗੇ ਜਾਂ ਕੁਝ ਵੀ ਹੈ। ਠੀਕ ਹੈ ਜੀ। ਅਗਲੇ ਦਿਨ ਅਸੀਂ ਉਸੇ ਦਿਨ ਜਾਂਦਿਆਂ ਹੀ ਪਲਾਨ ਬਣਾਇਆ ਵੀ ਅਸੀਂ ਇਹ ਚੀਜ਼ਾਂ ਲੈ ਕੇ ਜਾਣੀਆਂ, ਪ੍ਰੋਵਾਈਡ ਕਰਾਉਣੀਆਂ, ਜਿੰਨੇ ਸਾਡੇ ਟਰੈਕਟਰ ਵਾਲੇ ਵੀ ਲੈ ਕੇ ਆਏ ਹੋ।
ਆ ਹੁਣ ਤੁਸੀਂ ਸਾਰੇ ਬੋਰੀਆਂ ਦੇ ਵਿੱਚ ਅੱਛਾ ਇਹ ਲੈ ਕੇ ਆਓ, ਦੇਖ ਸਕਦੇ ਹੋ ਤੁਸੀਂ ਬੋਰੀਆਂ, ਗੱਟੇ, ਲਿਫਾਫੇ, ਜੋ ਜੋ ਕੁਝ ਮਿਲਿਆ ਬਾਈਆਂ ਨੂੰ ਜਿਹੜਾ ਸਭ ਕੁਝ ਭਰ ਕੇ ਲਿਆ ਆ। ਬੈਗ ਆ, ਦੇਖ ਸਕਦੇ ਹੋ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਾਸਕ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਹੀ ਐਨਕਾਂ ਨੇ। ਤਾਂ ਜਿਹੜੇ ਵੀ ਵੀਰ ਭਾਈ ਨੇ ਇਹ ਲੈਣੇ ਨੇ ਤਾਂ ਤੁਸੀਂ ਦੇਖ ਸਕਦੇ ਹੋ ਇੱਥੇ ਪਹੁੰਚ ਸਕਦੇ ਹੋ shambhu border ਦੇ ਉੱਪਰ, ਕਿਉਂਕਿ ਅੱਥਰੂ ਗੈਸ ਦੇ ਗੋਲੇ ਖਾਸ ਤੌਰ ਤੇ ਦਿੱਕਤ ਇਹ ਆ ਰਹੀ ਸੀ, ਕਹਿੰਦੇ ਅੱਥਰੂ ਗੈਸ ਦੇ ਗੋਲੇ ਜਦੋਂ ਡਿੱਗਦੇ ਆ ਤਾਂ ਪਰ ਉਹ ਸਾਰੇ ਸਰੀਰ ਦੇ ਵਿੱਚ ਜਿਹੜਾ ਤੁਹਾਡੇ ਜਲਣ ਕਰਦੇ, ਅੱਖਾਂ ਤੋਂ ਨਾ ਹੀ ਦੀਂਦਾ।
ਅਸੀਂ ਨਮਕ ਵੀ ਲੈ ਕੇ ਆਏ ਸੀ ਜੀ, ਬੋਰੀਆਂ ਵੀ ਲੈ ਕੇ ਆਏ ਹਾਂ, ਅਸੀਂ ਤਿੰਨ ਸੌ ਬੋਰੀ ਵੀ
ਅੱਛਾ, ਨਮਕ ਵੀ ਲੈ ਕੇ ਆਏ।
ਅੱਜ ਪਿੰਡੋਂ ਅਸੀਂ ਤਿੰਨ ਸੌ ਬੋਰੀ ਅਸੀਂ ਪਿੰਡ ਤੋਂ ਹੀ ਇਕੱਠੀ ਕਰਕੇ ਲੈ ਕੇ ਆਏ ਹਾਂ।
ਲੈ ਕੇ ਆਏ ਨੇਪਰਾ ਪਿੰਡ ਤੋਂ।
ਪਿੰਡ ਵੱਲੋਂ ਇਹ ਸੇ ਬਹੁਤ ਵੱਡਾ ਸਹਿਯੋਗ ਸਾਡੇ ਪਿੰਡ ਨੇ ਦਿੱਤਾ ਹੈ ਜੀ। ਠੀਕ ਹੈ ਜੀ। ਅਸੀਂ ਇਕੱਲਿਆਂ ਨੇ ਨਹੀਂ ਇਹ ਕਰ ਸਕਦੇ ਜੀ ਸਾਰਾ ਕੁਝ।
ਹੁਣ ਤਾਂ ਕਿੰਨੇ ਵੰਡਤੇ ਬਾਈ ਇਹ?
ਹੁਣ ਤੱਕ ਅਸੀਂ ਜੀ ਮੇਰੇ ਹਿਸਾਬ ਨਾਲ ਇੱਕ ਹਜ਼ਾਰ, ਹਾਂਜੀ, ਇੱਕ ਹਜ਼ਾਰ ਤੋਂ ਵੱਧ ਅਸੀਂ ਪੀਸ ਵੰਡ ਚੁੱਕੇ ਹਾਂ। ਹਲੇ ਸਾਡੇ ਕੋਲ ਹੋਰ ਨੇ। ਅਸੀਂ ਸਪੈਸ਼ਲੀ ਇਹ ਉਹਨਾਂ ਵੀਰਾਂ ਵਾਸਤੇ ਲਿਆਏ ਹਾਂ।
ਅੱਛਾ, ਸਾਰਾ ਇਹਦੇ ਵਿੱਚ ਮਾਸਕ ਹੈ ਕਿਸ ਦੇ ਵਿੱਚ?
ਐਨਕਾਂ ਨੇ, ਮਾਸਕ ਨੇ, ਉਹਦੇ ਵਿੱਚ ਵੀ ਨੇ ਜੀ।
ਇਹ 'ਚ ਵੀ ਭਰਿਆ ਪਿਆ, ਇੱਧਰ ਵੀ ਭਰਿਆ ਪਿਆ। ਇਹ ਸਾਡੇ ਕੋਲ ਇਹ ਵੀ ਭਰੇ ਹੋਏ ਡੱਬੇ ਭਰੇ ਪਏ ਨੇ ਚਾਰ, ਮੇਰੇ ਬੈਗ 'ਚ ਵੀ ਨੇ ਔਰ ਇੱਧਰ ਵੀ ਅੜਕ ਪਿਆ ਜੀ ਸਾਰਾ ਕੁਛ। ਔਰ ਇਹ ਤੁਹਾਡੇ ਲਈ ਹੈ,
ਇਹ ਸਪੈਸ਼ਲ ਅਸੀਂ,
ਬਿਲਕੁਲ, ਧੰਨਵਾਦ।
ਇਹ ਮੀਡੀਆ ਲਈ।
ਹੂੰ ਹੂੰ ਤਾਂ ਤੁਸੀਂ ਦੇਖ ਸਕਦੇ ਹੋ ਇਹ ਮਾਸਕ, ਇਹ ਮਾਸਕ ਜਿਹੜੇ ਆ ਜਾਂ ਫਿਰ ਇਹ ਜਿਹੜੀ ਐਨਕ ਹੈ ਇਹ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਤੁਸੀਂ ਮੂਹਰੇ ਜਾਂਦੇ ਹੋ ਬੈਰੀਕੇਡਾਂ ਦੇ ਕੋਲ ਤਾਂ ਜਦੋਂ ਅੱਥਰੂ ਗੈਸ ਦਾ ਗੋਲਾ ਡਿੱਗਦਾ ਤਾਂ ਨਾਲ ਦੇ ਨਾਲ ਅੱਖਾਂ ਦੇ ਵਿੱਚ ਜਲਣ ਹੁੰਦੀ ਹੈ, ਤੇ ਜੇ ਅੱਖਾਂ ਤੁਸੀਂ ਜ਼ਿਆਦਾ ਮਸਲੋਗੇ ਤਾਂ ਉਸ ਤੋਂ ਬਾਅਦ ਉਹ ਜਲਣ ਹੋਰ ਫੈਲਣੀ ਹੈ, ਤਾਂ ਸਾਹ ਵੀ ਨਹੀਂ ਆਉਂਦਾ।
ਠੀਕ ਹੈ ਜੀ, ਇਹ ਸਪੈਸ਼ਲ ਅਸੀਂ ਆਪਣੇ ਵੀਰਾਂ ਵਾਸਤੇ ਲਿਆਏ ਹਾਂ।
ਤਾਂ ਇਹ ਦੋਨੇ ਪ੍ਰਬੰਧ ਜਿਹੜਾ ਬਾਈ ਹੋਣਾ ਨੇ ਦੇਖੋ ਕੀਤੇ ਨੇ, ਕਿਉਂਕਿ ਕੱਲ ਦੇਖਿਆ ਤਿੰਨ ਦਿਨ ਹੋ ਗਏ ਬਾਈ, ਬਹੁਤ ਸਾਰੇ ਜਿਹੜੇ ਨੌਜਵਾਨ ਸੀ ਜਾਂ ਕਹਿ ਲਈਏ ਕਿਸਾਨ ਸੀ, ਬਹੁਤ ਸਾਰੇ ਬਜ਼ੁਰਗ ਵੀ ਸੀ, ਬਹੁਤ ਜ਼ਖਮੀ ਹੋਏ। ਉਹ ਜ਼ਖਮੀ ਅੱਧੇ ਦਾ ਤਾਂ ਹੋ ਗਏ ਕਿ ਅੱਧਿਆਂ ਤਾਂ ਪਲਾਸਟਿਕ ਦੀਆਂ ਗੋਲੀਆਂ ਵੱਜੀਆਂ, ਗੋਲੇ ਵੱਜੇ, ਪਰ ਦੂਜੇ ਡਿੱਗ ਡੁੱਕ ਕੇ ਵੀ ਹੋ ਜਾਂਦੇ ਕਿਉਂਕਿ ਅੱਖਾਂ ਤੋਂ ਦੀਂਦਾ ਨਹੀਂ ਸੀ ਜਦੋਂ
ਹਾਂਜੀ, ਦਿਖਦਾ ਨਹੀਂ ਸੀ।
ਇਸੇ ਕਰਕੇ ਹੀ ਭਾਜੀ ਅਸੀਂ ਸਭ ਤੋਂ ਜ਼ਿਆਦਾ ਇਹੀ ਚੀਜ਼ ਦੀ ਸਾਨੂੰ ਘਾਟ ਇੱਥੇ ਮਹਿਸੂਸ ਹੋਈ। ਫਿਰ ਇਹ ਪੂਰੇ ਪਿੰਡ ਦੇ ਸਹਿਯੋਗ ਨਾਲ, ਪਿੰਡ ਨੇਪਰਾਂ ਦੇ ਸਹਿਯੋਗ ਨਾਲ ਅਸੀਂ ਅੱਜ ਇਹ ਪ੍ਰੋਵਾਈਡ ਕਰਾ ਰਹੇ ਹਾਂ। ਆਪਣੇ ਖਾਸ ਕਰਕੇ ਟਰੈਕਟਰ ਵਾਲੇ ਵੀਰ ਜਿਹੜੇ ਸਾਡੇ ਸ- ਮੂ- ਸਭ ਤੋਂ ਮੂਹਰੇ ਹੁੰਦੇ ਨੇ, ਬੈਰੀਕੇਡ ਪੱਟਣੇ ਨੇ ਜਾਂ ਜਿਨ੍ਹਾਂ ਨੇ, ਹਾਂਜੀ, ਮੂਹਰੇ ਬੈਠੇ ਨੇ, ਬਿਲਕੁਲ ਅੱਗੇ border ਤੇ ਹੁੰਦੇ ਨੇ, ਉਹਨਾਂ ਵਾਸਤੇ ਅਸੀਂ ਸਪੈਸ਼ਲ ਇਹ ਅ, ਇਹ ਲੈ ਕੇ ਆਏ ਹੋਏ ਹਾਂ, ਕਿਉਂਕਿ ਸਾਨੂੰ ਪਤਾ ਹੈ ਵੀ ਅਸੀਂ ਨਹੀਂ ਚਾਹੇ ਅਸੀਂ ਨਹੀਂ ਜਾ ਸਕਦੇ।
ਜਿਵੇਂ ਉਹ ਮੂਹਰੇ ਬੈਠੇ ਨੇ ਜਮਾਂ। ਹਾਂ, ਇਸ ਤੋਂ ਬਾਅਦ ਹੋਰ ਵੀ ਲਿਆਉਂਗੇ ਫਿਰ?
ਹਾਂਜੀ ਸਰ, ਜਿੰਨਾ ਜਿੰਨਾ ਜਥੇਦਾਰ ਜੀ ਦਾ ਸਾਡੇ ਦਾ ਹੁਕਮ ਹੋਏਗਾ, ਜਿੱਦਾਂ ਜਿੱਦਾਂ ਹੋਏਗਾ, ਅਸੀਂ ਲੈ ਕੇ ਆਵਾਂਗੇ ਜੀ।
ਜਿੱਦਾਂ ਸਾਨੂੰ ਆਰਡਰ ਹੋਏਗਾ ਜਥੇਦਾਰ ਦਾ ਜੀ, ਉੱਦਾਂ ਅਸੀਂ ਸਮਾਨ ਪੂਰਾ ਪਹੁੰਚਾਵਾਂਗੇ। ਅਸੀਂ ਸਾਡੇ
ਹੁਣ ਕੇਰਾਂ ਉਸੀਆਂ ਸਾਰੀਆਂ ਬੋਰੀਆਂ ਗੱਟਿਆਂ ਦੇ ਵਿੱਚ ਸਾਰਾ ਕੁਝ ਭਰਿਆ ਸੀ।
ਅਸੀਂ ਦੇ ਰਹੇ, ਸਭ ਨੂੰ ਸਮਾਨ ਦੇ ਰਹੇ ਜੀ। ਸਾਡੇ ਸਾਰਾ ਸਹਿਯੋਗ ਨੇਪਰਾ ਪਿੰਡ ਵੱਲੋਂ ਜੀ, ਸਾਰੇ ਨਗਰ ਵੱਲੋਂ ਜੀ ਪੂਰਾ ਸਹਿਯੋਗ।
ਬਹੁਤ ਬਹੁਤ ਸੋਹਣਾ ਕੰਮ ਕ ਤੁਸੀਂ ਕਰ ਰਹੇ ਹੋ ਬਾਈ, ਬਹੁਤ ਜ਼ਿਆਦਾ ਵਧੀਆ, ਕਿਉਂਕਿ ਇਹ ਚੀਜ਼ ਦੀ ਖਾਸ ਲੋੜ ਸੀਗੀ, ਕਿਉਂਕਿ ਜਦੋਂ ਜਿਹੜੇ ਮੂਹਰੇ ਬੈਠੇ ਨੇ ਤਾਂ ਸਾਨੂੰ ਪਤਾ ਕਿ ਉਹ ਮਤਲਬ ਕਿਵੇਂ ਭੱਜਦੇ ਨੇ, ਬਾਅਦ ਦੇ ਵਿੱਚ ਨਾ ਸਾਹ ਆਉਂਦਾ, ਨਾ ਫਿਰ ਉਹ ਖੜਿਆ ਵੀ ਨਹੀਂ ਜਾਂਦਾ ਉੱਥੇ ਮੌਕੇ ਤੇ।
ਜਿਹੜੇ ਟਰੈਕਟਰ ਵਾਲੇ ਨੇ ਨਾ ਭਾਜੀ, ਜਿਹੜੇ ਟਰੈਕਟਰ ਵਾਲੇ, ਉਹਨਾਂ ਨੂੰ ਬੇ ਬਹੁਤ ਖਾਸ ਜ਼ਰੂਰੀ ਨੇ, ਕਿਉਂਕਿ ਉਹ ਭੱਜ ਨਹੀਂ ਸਕਦੇ। ਅਗਰ ਉਹ ਭੱਜ ਗਏ ਨਾ, ਅਸੀਂ ਭੱਜ ਗਏ ਸਮਝ ਲਓ।
ਭੱਜੇ ਨਹੀਂ ਜਾਂਦਾ।
ਠੀਕ ਹੈ ਜੀ। ਔਰ ਜਿਹੜੇ ਬੋਰੀਆਂ ਵੀਰ ਸੱਟਦੇ ਨੇ, ਬੋਰੀਆਂ ਨਾਲ ਦਬਾਉਂਦੇ ਨੇ, ਉਹਨਾਂ ਲਈ ਬਹੁਤ ਜ਼ਰੂਰੀ ਹੈ।
ਹੂੰ ਹੂੰ ਤਾਂ ਕਿ ਧੂੰਆਂ ਨਾ ਉੱਪਰ ਜਾਵੇ।
ਧੂੰਆਂ ਨਾ ਹੋਵੇ, ਨਾ ਅੱਖਾਂ 'ਚ ਪੈ ਸਕੇ, ਨਾ ਉਹਨਾਂ ਦੇ ਮੂੰਹ 'ਚ ਪੈ ਸਕੇ। ਇਹ ਸਭ ਤੋਂ ਵੱਡਾ ਉਹਨਾਂ ਦਾ ਅੰਦੋਲਨ ਹੈ।
ਤਾਂ ਤੁਸੀਂ ਦੇਖ ਸਕਦੇ ਹੋ shambhu border ਤੇ ਮੌਜੂਦ ਆ। ਇਹ ਤਸਵੀਰਾਂ ਜਿਹੜੀਆਂ ਨੇ ਇਹ ਸਰਬੱਤ ਦੇ ਭਲੇ ਦੀਆਂ ਨੇ, ਹੱਕ ਸੱਚ ਦੀ ਲੜਾਈ ਦੇ ਵਿੱਚ ਦੇਖ ਸਕਦੇ ਹੋ ਹਰੇਕ ਕੋਈ ਆਪਣਾ ਤਿਲ ਪੁਲ ਜਿਹੜਾ ਪਾਉਣ ਨੂੰ ਤਿਆਰ ਆ, ਹਰੇਕ ਆਪਦੇ ਹਿਸਾਬ ਦੇ ਨਾਲ ਹਰੇਕ ਚੀਜ਼ ਨੂੰ ਲੈ ਕੇ ਆ ਰਿਹਾ ਤੇ ਲੋਕਾਂ ਨੂੰ ਇੱਥੇ ਵੰਡ ਰਿਹਾ। ਕੈਮਰਾ ਪਰਸਨ ਵਿਕਰਮ ਦੇ ਨਾਲ ਮਨਦੀਪ ਜੋਤ, shambhu border. ਸਤਿ ਸ੍ਰੀ ਅਕਾਲ।